ਤੇ ਆਹ ਜੀ ਇੱਥੇ ਪਏ ਹੋਏ ਸੀ ਕੇਲੇ ਤੇ ਇੱਥੋਂ ਦੀ ਆਪਾਂ ਕੇਲੇ ਲੈ ਲੈਂਦੇ ਆਂ। ਤੇ ਆਹ ਜੀ ਜਵਾਕ ਹੁਣ ਪਟਾਕੇ ਚਲਾਣਗੇ।
ਇਉਂ ਪੇਸ਼ ਕੀਤਾ ਜਾਂਦਾ ਹੈ।
ਆ ਖੋਲ੍ਹ ਕੇ ਕੱਲੇ ਕੱਲੇ ਵਜਾਈਂ।
ਕਿੱਥੇ ਚਲੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ ਵਲੋਗ 'ਚ ਤੁਹਾਡਾ ਸਵਾਗਤ ਏ। ਤੇ ਅੱਜ ਟਾਈਮ ਹੋ ਗਿਆ, 11 ਵੱਜ ਗਏ ਨੇ ਤੇ ਸਾਰਿਆਂ ਨੂੰ ਮੇਰੇ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਸਾਡੀ ਕਲੋਨੀ ਦੇ ਵਿੱਚੋਂ ਨਗਰ ਕੀਰਤਨ ਨਿਕਲਣਾ ਏ ਤੇ ਇਸ ਕਰਕੇ ਅਸੀਂ ਸੰਗਤਾਂ ਵਾਸਤੇ ਲੰਗਰ ਲੈਣ ਚੱਲੇ ਆਂ ਜੀ ਆਪਾਂ। ਦੀ ਆਪਾਂ ਨਾ ਗੱਡੀ ਚੱਕਣੀ ਏ ਤੇ ਗੱਡੀ ਦੇ ਵਿੱਚ ਹੀ ਆਪਾਂ ਸਮਾਨ ਰੱਖ ਲੈਣਾ ਆਪਣਾ ਸੰਗਤਾਂ ਵਾਸਤੇ। ਤੇ ਆਹ ਜੀ ਇੱਥੇ ਪਏ ਹੋਏ ਸੀ ਕੇਲੇ ਤੇ ਇੱਥੋਂ ਦੀ ਆਪਾਂ ਕੇਲੇ ਲੈ ਲੈਂਦੇ ਆਂ। ਤੇ ਜੀ ਆਪਾਂ 1 ਕੁਆਂਟਲ ਕੇਲੇ ਲੈ ਜਾਂਦੇ ਆਂ ਇੱਥੋਂ ਦੀ। ਤੇ ਆ ਜੀ ਇੱਕ ਕਰੇਟ ਦੇ ਵਿੱਚ ਕਹਿੰਦੇ 13 ਕਿਲੋ ਹੋਣਗੇ। ਆ ਕਰੇਟ ਹੀ ਆਪਾਂ ਲੈ ਲੈਂਦੇ ਆਂ ਸਾਰੀ।
ਗੁੱਛਾ ਤੋੜ ਦੇ, ਪੂਰਾ ਕਰ ਦੇ।
ਅਸੀਂ ਨਾ ਡਿੱਗੀ ਦੇ ਵਿੱਚ ਸਫਾਈ ਕਰ ਦਈਏ ਕਿਉਂਕਿ ਇਹਦੇ ਵਿੱਚ ਸਾਰੇ ਆ ਜਾਣਗੇ ਕੇਲੇ, ਇਹਦੇ ਵਿੱਚ ਆਪਾਂ ਰੱਖ ਲਾਂਗੇ। ਤੇ ਆ ਗੱਡੀ ਇਸ ਕਰਕੇ ਲਿਆਏ ਸੀਗੇ ਕਿਉਂਕਿ ਗੱਡੀ ਵਿੱਚ ਸਪੇਸ ਜ਼ਿਆਦੀ ਏ ਤੇ ਆਰਾਮ ਦੇ ਨਾਲ ਸਾਰਾ ਕੁਝ ਸਮਾਨ ਆ ਜਾਏਗਾ ਵਿੱਚ।
ਤੇ ਆ ਜੀ ਆਪਾਂ ਪ੍ਰਸ਼ਾਦ ਲੈ ਲਿਆ ਏ ਤੇ ਆਪਾਂ ਡਿੱਗੀ 'ਚ ਰੱਖਤਾ ਏ ਤੇ ਹੁਣ ਆਪਾਂ ਇਹ ਜਾ ਕੇ ਤਿਆਰੀ ਕਰਕੇ ਸੰਗਤਾਂ ਦੇ ਵਿੱਚ ਵਰਤਾਵਾਂਗੇ। ਤੇ ਜੀ ਸੰਗਤਾਂ ਵਾਸਤੇ ਆਪਾਂ ਪ੍ਰਸ਼ਾਦ ਲੈ ਲਿਆ ਏ ਤੇ ਹੁਣ ਚੱਲੀਏ ਘਰ, ਜਾ ਕੇ ਤਿਆਰੀ ਕਰੀਏ ਤੇ ਸਰੋਪੇ ਵੀ ਲੈਣੇ ਨੇ।
ਸਰੋਪੇ ਲਈਏ।
ਪੰਜ ਪਿਆਰਿਆਂ ਵਾਸਤੇ ਸਰੋਪੇ ਲੈਣੇ ਨੇ ਤੇ ਬਾਬਾ ਜੀ ਦਾ ਇੱਕ ਰੁਮਾਲਾ ਸਾਹਿਬ ਲੈਣਾ ਏ ਤੇ ਜਾ ਕੇ ਹੁਣ ਤਿਆਰੀ ਕਰਦੇ ਆਂ ਤੇ ਨਗਰ ਕੀਰਤਨ ਬਸ ਆਉਣ ਹੀ ਵਾਲਾ ਏ ਤੇ ਬਸ ਹੁਣ ਕਰੀਏ ਤਿਆਰੀ।
500 ਦੀ ਰੇਂਜ ਦਾ ਕਿਹੜਾ?
ਆਪਾਂ ਸਰੋਪੇ ਵੀ ਲੈ ਲਏ ਨੇ ਤੇ ਬਾਬਾ ਜੀ ਦਾ ਰੁਮਾਲਾ ਸਾਹਿਬ ਵੀ ਲੈ ਲਿਆ। ਤੇ ਹੁਣ ਜੀ ਆਪਾਂ ਚੱਲੀਏ ਘਰ। ਜੀ ਘਰੇ ਆਏ ਆ ਤੇ ਨਗਰ ਕੀਰਤਨ ਸਭ ਤੋਂ ਪਹਿਲਾਂ ਹੀ ਆ ਗਿਆ ਏ। ਸੋ ਹੁਣ ਜਲਦੀ ਤੋਂ ਜਲਦੀ ਤਿਆਰੀ ਕਰੀਏ ਜਾ ਕੇ। ਤੇ ਜੀ ਘਰੇ ਪਹੁੰਚ ਗਏ ਆ ਤੇ ਟਾਈਮ ਟਾਈਮ ਤੇ ਪਹੁੰਚੇ ਆ, ਪੂਰੇ ਟਾਈਮ ਟਾਈਮ ਤੇ, ਕਿਉਂਕਿ ਨੇੜੇ ਹੀ ਨਗਰ ਕੀਰਤਨ ਆਉਣ ਵਾਲਾ ਸੀਗਾ, ਇਸ ਕਰਕੇ ਫਿਰ ਛੇਤੀ ਤੋਂ ਛੇਤੀ ਗੱਡੀ ਆਪਾਂ ਲਾਤੀ ਇੱਥੇ। ਤੇ ਬਸ ਇੱਧਰਲੀ ਸਾਈਡ ਆਪਣੇ ਘਰ ਦੇ ਕੋਲ ਨਗਰ ਕੀਰਤਨ ਆਉਣ ਹੀ ਵਾਲਾ ਏ ਤੇ ਤਿਆਰੀਆਂ ਪੂਰੀਆਂ ਚੱਲ ਪਈਆਂ ਨੇ। ਤੇ ਹੁਣ ਬਸ ਤੁਸੀਂ ਇਹ ਲਾ ਲਓ ਕਿ ਸਭ ਬਸ ਛੇਤੀ ਛੇਤੀ ਆ ਗਿਆ ਘਰੇ, ਜੇ ਟਾਈਮ ਜ਼ਿਆਦਾ ਲੱਗ ਜਾਂਦਾ ਤੇ ਕੰਮ ਖਰਾਬ ਹੋ ਜਾਣਾ ਸੀ। ਸੋ ਹੁਣ ਆਂਦੇ ਨੇ ਬਾਬਾ ਜੀ ਤੇ ਦਰਸ਼ਨ ਕਰਦੇ ਆ ਬਾਬਾ ਜੀ ਤੇ ਲੰਗਰ ਦੀ ਆਪਾਂ ਸੇਵਾ ਕਰਦੇ ਆਂ ਤੇ ਸੰਗਤਾਂ ਦੇ ਵਿੱਚ ਲੰਗਰ ਆਪਾਂ ਵਰਤਾਉਂਦੇ ਆਂ। ਤੋਂ ਜ਼ਿਆਦਾ ਟਾਈਮ ਲੱਗ ਗਿਆ ਏ ਪ੍ਰਸ਼ਾਦ ਲੈਂਦੇ ਹੋਏ ਕੇਲਿਆਂ ਦਾ, ਤੇ ਸਰੋਪੇ ਵੀ ਲੈਣੇ ਸੀ ਬਾਬਾ ਜੀ ਦੇ ਤੇ ਇੱਕ ਰੁਮਾਲਾ ਸਾਹਿਬ ਵੀ ਲੈਣਾ ਸੀ, ਇਸ ਕਰਕੇ ਸਾਨੂੰ ਅੱਧਾ ਘੰਟਾ 45 ਮਿੰਟ ਇੰਨਾ ਲੱਗ ਗਿਆ ਸੀ ਟਾਈਮ। ਤੇ ਜਦੋਂ ਅਸੀਂ ਆਏ ਆਂ ਤੇ ਨਾਲ ਹੀ ਨਗਰ ਕੀਰਤਨ ਗਲੀ ਦੇ ਵਿੱਚ ਆ ਗਿਆ ਸੀਗਾ। 15-20 ਮਿੰਟ ਤੱਕ ਆਪਣੇ ਘਰ ਦੇ ਕੋਲ ਆ ਜਾਏਗਾ ਨਗਰ ਕੀਰਤਨ ਤੇ ਫਿਰ ਆਪਾਂ ਕਰਦੇ ਆਂ ਸੇਵਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਤੇ ਆ ਜੀ ਜਵਾਕ ਹੁਣ ਪਟਾਕੇ ਚਲਾਣਗੇ। ਆ ਖੋਲ ਕੇ ਕੱਲੇ ਕੱਲੇ ਵਜਾਈਂ।
ਕਿੱਥੇ ਚਲੇ?
ਸੇਵਾ ਕਰਕੇ ਆ ਗਏ ਹਾਂ ਤੇ ਬਹੁਤ ਹੀ ਵਧੀਆ ਸੇਵਾ ਹੋਈ ਏ ਤੇ ਬਹੁਤ ਹੀ ਵਧੀਆ ਨਗਰ ਕੀਰਤਨ ਦੇ ਦਰਸ਼ਨ ਹੋਏ ਨੇ। ਤੇ ਅੱਜ ਦਾ ਵਲੋਗ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਮੈਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਆਪਾਂ ਨੈਕਸਟ ਵਲੋਗ 'ਚ। Thanks for watching.